ਬਾਬਾ ਬਕਾਲਾ ਸਾਹਿਬ ਵਿਖੇ ਬਿਜਲੀ ਮੁਲਾਜ਼ਮ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਕੀਤੀ ਗਈ ਹੜਤਾਲ ਅੱਜ ਤੀਸਰੇ ਦਿਨ ਵਿੱਚ ਦਾਖਲ ਹੋ ਗਈ, ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ ਦਿਸ ਰਹੀ। ਬਿਜਲੀ ਮੁਲਾਜ਼ਮਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸਾਡੀ ਮੀਟਿੰਗ ਚਾਰ ਵਾਰ ਸਰਕਾਰ ਨਾਲ ਹੋ ਚੁੱਕੀ ਹੈ, ਝੂਠੇ ਦਿਲਾਸੇ ਦਿੱਤੇ ਜਾ ਰਹੇ ਹਨ, ਟਾਲ ਮਟੋਲ ਕੀਤਾ ਜਾ ਰਿਹਾ, ਪਰ ਹੁਣ ਆਪਣੀਆਂ ਹੱਕੀ ਮੰਗਾਂ ਲੈ ਕੇ ਹੀ ਹੜਤਾਲ ਖਤਮ ਕਰਾਂਗੇ। ਬਾਕੀ ਗੱਲ ਕਰੀਏ ਆਮ ਲੋਕਾਂ ਦੀ ਤਾਂ ਉਹਨਾਂ ਨੂੰ ਆ ਰਹੀਆਂ ਮੁਸ਼ਕਲਾਂ, ਇਸ ਦੀ ਜ਼ਿੰਮੇਵਾਰੀ ਸਰਕਾਰ ਦੀ ਹੋਵੇਗੀ। ਉਹਨਾਂ ਆਖਿਆ ਕਿ ਸਾਡੀਆਂ ਮੰਗਾਂ ਤੁਰੰਤ ਮੰਨੀਆਂ ਜਾਣ, ਹੜਤਾਲ ਤਦ ਹੀ ਖਤਮ ਹੋ ਗਈ, ਮੰਗਾਂ ਮਨਾ ਕੇ ਹੀ ਹੜਤਾਲ ਖਤਮ ਕਰਾਂਗੇ। ਆਓ ਦੇਖਦੇ ਹਾਂ ਦਰਸ਼ਨ ਕੌਰ ਬਿਦਾਦਪੁਰ ਦੀ ਪੂਰੀ ਰਿਪੋਰਟ। ਸਾਡਾ YouTube channel subscribe ਜ਼ਰੂਰ ਕਰ ਲੈਣਾ ਜੀ।
ਵੀਰ ਜੀ, ਅੱਜ ਜੋ ਤੁਸੀਂ ਅੱਜ ਹੜਤਾਲ ਕਰ ਦਿੱਤੀ ਗਈ ਆ ਤੁਹਾਡੇ ਵੱਲੋਂ, ਤੇ ਅੱਜ ਜਿੱਦਾਂ ਹੁਣ ਬਿੱਲ 3 ਦਿਨਾਂ ਤੋਂ ਲੋਕ ਤਾਰਨ ਆਉਣ ਡਏ ਆ, ਤੇ ਉਹਦੇ ਵਾਸਤੇ ਆਮ ਪਬਲਿਕ ਤੇ ਵੀ ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਕੋਈ ਫਰਕ ਪਊਗਾ?
ਹਾਂਜੀ, ਬੋਝ ਪਏਗਾ ਜਿਸ ਵਾਸਤੇ।
ਤੇ ਜਿਹੜੇ ਘਰਾਂ ਦੇ ਵਿੱਚ ਲਾਈਟ ਜਿਹੜੀ ਆ ਆਫ ਆ, ਰਾਤ ਦੀ ਆਫ ਆਉਣ ਡਈ ਆ, ਉਹਦੇ ਵਿੱਚ ਵੀ ਬਹੁਤ ਜ਼ਿਆਦਾ ਲੋਕਾਂ ਨੂੰ ਜਿਹੜਾ ਵਾ ਇੱਕ ਗਰਮੀ ਬਹੁਤ ਜ਼ਿਆਦਾ, ਤੇ ਨਾਲੇ ਤੁਹਾਨੂੰ ਪਤਾ ਵੀ ਪਾਣੀ ਦੀ ਵੀ ਹਰ ਜਿਹੜਾ ਵਾ ਘਰ ਦੇ ਵਿੱਚ ਮੋਟਰ ਲੱਗੀ ਤੇ ਪਾਣੀ ਦੇ ਨਾਲ ਵੀ ਸਾਰਾ ਕੁਝ ਸਿਸਟਮ ਚੱਲਦਾ ਵਾ।
ਅਸੀਂ ਇਸ ਤੁਹਾਡੀ ਗੱਲ ਨਾਲ ਸਹਿਮਤ ਹਾਂ। ਅਸੀਂ ਮਹਿਕਮੇ ਨੂੰ, ਪ੍ਰਸ਼ਾਸਨ ਨੂੰ ਬਾਰ-ਬਾਰ ਬੇਨਤੀ ਇਸੋ ਕਰਦੇ ਹਾਂ ਵੀ ਖਪਤਕਾਰ ਬਹੁਤ ਪਰੇਸ਼ਾਨ ਹੋ ਰਹੇ ਆ। ਖਪਤਕਾਰ ਸਾਡੇ ਰੱਬ ਦਾ ਰੂਪ ਹੁੰਦੇ ਆ। ਅਸੀਂ ਇਹਨਾਂ ਨੂੰ ਕੋਈ ਵੀ ਤੰਗੀ ਦੇ ਕੇ ਖੁਸ਼ ਨਹੀਂ ਸਾਡੇ, ਕਿਉਂਕਿ ਸਾਡੇ ਮਹਿਕਮਾ ਹੀ ਸਾਨੂੰ ਮਜਬੂਰੀ ਵਾਸਤੇ ਸਾਨੂੰ ਧੁੱਪ 'ਚ ਖਿਲਾਰਿਆ ਵਾ, ਜਿਹਦੇ ਕਰਕੇ ਅਸੀਂ ਗਰਮੀ ਦੇ ਵਿੱਚ।
ਅਸਲ ਰੀਜ਼ਨ ਕੀ ਆ ਤੁਹਾਡਾ ਹੜਤਾਲ ਕਰਨ ਦਾ?
ਅਸਲ ਰੀਜ਼ਨ ਆ ਸਾਡੇ ਕੋਈ ਸਾਡੀ ਬੋਰਡ ਮੈਨੇਜਮੈਂਟ ਨਾਲ ਸਾਡੇ ਸਮੂਹ ਜਥੇਬੰਦੀਆਂ ਦੀਆਂ ਸਾਂਝੇ ਫੋਰਮ ਦੀਆਂ ਤਿੰਨ ਚਾਰ ਮੀਟਿੰਗਾਂ ਪਹਿਲਾਂ ਹੋ ਗਈਆਂ। ਬਾਰ-ਬਾਰ ਸਾਡੀਆਂ ਮੰਗਾਂ ਮੰਨ ਕੇ ਉਹਨਾਂ ਤੇ ਸਾਨੂੰ ਭਰੋਸਾ ਦੇ ਕੇ, ਪਹਿਲਾਂ ਵੀ ਅਸੀਂ ਸਟ੍ਰਾਈਕ ਕੀਤੀ ਸੀ, ਫਿਰ ਵਾਪਸ ਲਈ ਵੀ ਤੁਹਾਡੇ ਮਸਲੇ ਹੱਲ ਕਰ ਦਿੱਤੇ ਜਾਣਗੇ, ਪਰ ਇਹਨਾਂ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ। ਸਿਰਫ ਭਰੋਸਾ ਦੇ ਕੇ ਸਾਨੂੰ ਵਾਪਸ ਕੋਈ ਇਸ ਬਾਰੇ ਕੋਈ ਲਾਗੂ ਨਹੀਂ ਕੀਤਾ ਗਿਆ। ਸਾਡੇ ਮੁਲਾਜ਼ਮਾਂ ਦਾ ਡੀਏ, ਸਾਡੇ ਪੇ ਸਕੇਲ ਦਾ ਬਕਾਇਆ ਜਿਹੜਾ ਅੱਜ ਤੱਕ ਸਰਕਾਰ ਬਾਰ-ਬਾਰ ਮੰਨ ਕੇ ਸਾਨੂੰ ਦੇ ਨਹੀਂ ਰਹੀ।
ਅੱਛਾ।
ਕੱਚੇ ਮੁਲਾਜ਼ਮ ਪੱਕੇ ਕਰਨੇ, ਆਰਟੀਐਮ ਤੋਂ ਲਾਈਨਮੈਨ ਬਣਾਉਣੇ, ਕਾਫੀ ਮੰਗਾਂ ਹੈ ਜਿਹਦੇ ਬਾਅਦ ਸਹਿਮਤੀ ਕਰ ਲੈਂਦੇ ਜਦੋਂ ਸਟ੍ਰਾਈਕ ਤੇ ਹੜਤਾਲ ਤੇ ਜਾਂਦੇ ਆ।
ਕਿੰਨੇ ਦਿਨ ਤੋਂ ਹੜਤਾਲ ਚੱਲਣ ਡਈ ਤੁਹਾਡੀ?
ਸਾਡੀ 3 ਦਿਨ ਹੋ ਗਈ ਆ, ਚੌਥਾ ਦਿਨ ਚੱਲ ਰਿਹਾ ਜੀ।
ਤੇ ਜਿਹੜੇ ਹੁਣ ਬਿੱਲ ਲੋਕ ਤਾਰਨ ਆ ਰਹੇ ਆ ਤੇ ਉਹਦਾ ਜਿਹੜਾ ਜੁਰਮਾਨਾ ਵਾ, ਉਹ ਫਿਰ ਸਰਕਾਰਾਂ ਭੁਗਤਾ ਕਰਨਾ ਪਊਗਾ ਸਰਕਾਰਾਂ ਨੂੰ?
ਹਾਂ, ਸਰਕਾਰ ਭੁਗਤਾਏਗੀ। ਇਹਦੇ ਬਾਰੇ ਸੰਬੰਧੀ ਜੋ ਫੈਸਲਾ ਆਏਗਾ, ਉਹ ਜੁਰਮਾਨਾ ਜਿੱਦਾਂ ਉਹ ਕਹਿਣਗੇ ਉਸ ਤੋਂ ਐਡਜਸਟਮੈਂਟ ਕੀਤੀ ਜਾਏਗੀ।
ਇਸ ਤੋਂ ਇਲਾਵਾ ਹੋਰ ਕੀ ਮੰਗ ਤੁਹਾਡੀ?
ਬਸ ਸਾਡੇ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ। ਜਿਹੜੇ ਡੈਥ ਕੇਸ ਸਾਡੇ ਹੋਏ ਆ ਕਾਫੀ ਚਿਰ ਤੋਂ, ਉਹਨਾਂ ਨੂੰ ਨੌਕਰੀ ਨਹੀਂ ਮਿਲਣ ਡਈ। ਆਰਟੀਐਮ ਤੋਂ ਓਸੀ ਦਾ ਮਸਲਾ ਹੈਗਾ ਵਾ। ਜਿਹੜੇ ਸਾਡੇ ਡੈਥ ਕੇਸ 'ਚ ਮੁਲਾਜ਼ਮਾਂ ਦੀ ਡੈਥ ਹੋਈ ਆ, ਉਹਨਾਂ ਦੇ ਬੱਚਿਆਂ ਨੂੰ ਨੌਕਰੀ ਨਹੀਂ ਮਿਲਣ ਡਈ। ਨੌਕਰੀ ਵਾਸਤੇ ਬਹੁਤ ਜ਼ਿਆਦਾ ਕੰਡੀਸ਼ਨਾਂ ਰੱਖਤੀਆਂ ਵਾ, 25-25, 30-30 ਲੱਖ ਰੁਪਏ ਉਹਨਾਂ ਨੂੰ ਜਮ੍ਹਾਂ ਕਰਾਉਣਾ ਪੈਣ ਡਿਆ ਵਾ, ਫਿਰ ਵੀ ਉਹ ਇੱਕ 10,000 ਰੁਪਏ ਰੱਖੇ ਜਾਣ ਡੇ ਆ। ਅਸੀਂ ਕਹਿੰਦੇ ਆ ਸਮੂਹ ਮੁਲਾਜ਼ਮ ਜਿਹਨਾਂ ਦੀ ਡੈਥ ਹੁੰਦੀ ਆ ਜਾਂ ਨਵੇਂ ਮੁਲਾਜ਼ਮ ਹੁੰਦੇ ਆ, ਉਹਨਾਂ ਨੂੰ ਸਕੇਲ ਮੁਤਾਬਕ ਦਿੱਤੀ ਜਾਵੇ, ਨੌਕਰੀ ਦਿੱਤੀ ਜਾਵੇ। 10,000 ਰੁਪਏ ਤੇ ਅੱਜ ਕੱਲ੍ਹ ਤੇ ਦਿਹਾੜੀ ਵਾਲਾ ਬੰਦਾ ਵੀ ਨਹੀਂ ਲੈ ਰਿਹਾ। ਉਹ ਸਾਡੇ ਮੁਲਾਜ਼ਮ ਜਿਹੜੇ ਨਵੇਂ ਆਉਂਦੇ ਆ, 4-4 ਸਾਲ ਤੱਕ ਉਹਨਾਂ ਨੂੰ 10-10 ਹਜ਼ਾਰ ਰੁਪਏ ਦਿੱਤੇ ਜਾਂਦੇ, 10,000 ਤੋਂ ਵੱਧ ਉਹਨਾਂ ਦਾ ਪੈਟਰੋਲ ਲੱਗ ਜਾਂਦਾ ਵਾ। ਇਸ ਕਰਕੇ ਸਭ ਸਮੂਹ ਮੁਲਾਜ਼ਮਾਂ ਵਿੱਚ ਇਸ ਸੰਬੰਧੀ ਕਾਫੀ ਰੋਸ।
ਕਿੰਨੇ ਦਿਨ ਹੜਤਾਲ ਚੱਲੂ ਤੁਹਾਡੀ?
ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਣਮਿੱਥੇ ਸਮੇਂ ਲਈ ਕਰਾਂਗੇ, ਬਾਰ-ਬਾਰ ਵਧਾਵਾਂਗੇ, ਹੋਇਆ 17 ਤੱਕ ਹੈਗੀ ਸਾਡੀ।
ਅਣਮਿੱਥੀ। ਓਕੇ। ਹਾਂਜੀ।
ਪਰ ਮੇਰੀ ਉਹਦੇ ਵਿੱਚ ਇਹ ਆ ਕਿ ਇੱਕ ਤੋਂ 4-4 ਸਾਲ 10-10 ਹਜ਼ਾਰ ਤੇ ਰੱਖ ਕੇ ਸਾਡੇ ਨੌਜਵਾਨ ਆਪਣੇ ਪਰਿਵਾਰ ਤੋਂ ਵੀ, ਤੁਹਾਡੇ ਬੱਚੇ, ਅਸੀਂ ਕਹਿੰਦੇ ਨਹੀਂ ਵੀ ਤੁਹਾਡੇ ਹੀ ਆ, ਉਹਨਾਂ ਨੂੰ ਰੱਖ ਕੇ ਜੇ ਉਹਨਾਂ ਦੀ ਡੈਥ ਹੋ ਜਾਂਦੀ, ਉਹਨਾਂ ਦਾ ਕੋਈ ਵਾਲੀ ਵਾਰਸ ਨਹੀਂ, ਕੋਈ ਉਹਨਾਂ ਨੂੰ ਦਿੱਤਾ ਨਹੀਂ ਜਾ ਰਿਹਾ। ਜਿਹੜੀ ਸਾਡੀ ਮੇਨ ਉਹ ਮੰਗ ਇੱਕ ਉਹਦੇ ਵਿੱਚ ਵੀ ਉਹਨਾਂ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ। ਜੇ ਇੱਕ ਮੁਲਾਜ਼ਮ ਕਿਸੇ ਦਾ ਐਕਸੀਡੈਂਟ ਹੁੰਦਾ ਕੰਮ ਕਰਦੇ ਦਾ, ਤੇ ਉਹਦੇ ਨਾਲ ਉਹਦਾ ਕਰੋੜ ਰੁਪਏ ਦਾ ਮੁਆਵਜ਼ਾ ਦਿੱਤਾ ਜਾਵੇ। ਮੇਨ ਇੱਕ ਚੀਜ਼ਾਂ ਦੀਆਂ ਇਹ ਵੀ ਸਾਡੀ ਡਿਮਾਂਡ ਵਾ। ਬਾਕੀ ਹੋਰ ਸਾਡਾ ਕੋਈ ਪਬਲਿਕ ਦੇ ਨਾਲ ਸਾਡਾ ਕੋਈ ਨਹੀਂਗਾ। ਪਬਲਿਕ ਹਾਂ ਸਾਡਾ ਥੋੜ੍ਹਾ ਦਿਲ ਕਰਦਾ ਸੀ ਪਬਲਿਕ ਨੂੰ ਕੋਈ ਪਰੇਸ਼ਾਨ ਕਰੀਏ। ਇਹ ਗੌਰਮੈਂਟ ਆਪਾਂ ਨੂੰ ਟਕਰਾਅ ਕਰਾ ਰਹੀ ਹੈ ਜੇ ਕਿਸਾਨਾਂ ਦੇ ਨਾਲ, ਉਹਨਾਂ ਦੇ ਨਾਲ ਇਹ ਕੋਈ ਏਡੀ ਹਮਦਰਦੀ ਨਹੀਂ ਕਰਨ ਡਈ, ਉਹਨਾਂ ਨੂੰ ਇਹ ਪਰੇਸ਼ਾਨ ਕਰਨ ਡਈ। ਤੁਹਾਡੇ ਸਾਹਮਣੇ ਵੇਖ ਲਓ, ਇਹ ਸਾਨੂੰ ਇੱਕ ਆਪਸ ਵਿੱਚ ਪਾੜ ਕੇ ਰਾਜ ਕਰਨ ਵਾਲੀ ਨੀਤੀ ਕਰਨ ਡੇ, ਇੱਕ ਗੋਰਿਆਂ ਵਾਲਾ ਰਾਜ ਇਹਨਾਂ ਦਾ ਨੀਤੀ, ਇਹਨਾਂ ਦਾ ਦਿਮਾਗ ਚੱਲਣ ਡਿਆ ਵਾ ਇਹਨਾਂ।
ਜੀ। ਤੁਹਾਨੂੰ ਕਿਤੇ ਨਾ ਕਿਤੇ ਲੱਗ ਰਿਹਾ ਕਿ ਸਰਕਾਰਾਂ ਦਾ ਹੀ ਇੱਥੇ ਸਾਰਾ ਜਿਹੜਾ ਵਾ ਹੱਥ ਆ, ਜੋ ਵੀ ਅੱਜ ਖੱਜਲ ਖਵਾਰੀ ਆ ਆਮ ਪਬਲਿਕ ਨੂੰ, ਮਹਿਕਮੇ ਨੂੰ, ਜੋ ਵੀ ਆ।
ਬਿਲਕੁਲ ਬਿਲਕੁਲ 100%, ਮੈਂ ਵੀ 100%। ਹਾਂ ਭੈਣ ਮੇਰੀ, ਤੁਸੀਂ ਆਪਾਂ ਪੰਜ ਸੱਤ ਕਿੰਨੇ ਖਪਤਕਾਰ ਆਏ ਪਏ ਆ, ਇਹਨਾਂ ਦੀ ਦੁੱਖ ਵੇਖ ਕੇ ਅਸੀਂ ਖੁਦ ਮਜਬੂਰ ਇਸ ਗੱਲ ਨੂੰ। ਇਹ ਤੇ ਟਕਰਾਅ ਸਾਡੇ ਨਾਲ ਹੀ ਹੋਣ ਡਿਆ ਤੇ ਸਾਡੇ ਤੇ ਆ ਕੇ ਵਿਚਾਰੇ ਕਰਨ ਡੇ ਨਾ, ਬਲੇਮ ਕਰਨ ਡੇ ਆ। ਇਹ ਤਾਂ ਸਾਨੂੰ ਕਰਨਗੇ।
ਜੀ
ਉਹ ਤਾਂ ਉੱਥੇ ਬੈਠੇ ਚੰਡੀਗੜ੍ਹ ਬੈਠੇ, ਉਹ ਏਸੀ ਲਾ ਕੇ ਬੈਠੇ ਆ। ਉਹਨਾਂ ਦੀ ਤਾਂ ਬੱਤੀ ਜੇ ਬੰਦ ਵੀ ਕਰ ਦੋ ਫਰਜ਼ ਕਰ ਉਹਨਾਂ ਦਾ ਜਨਰੇਟਰ ਬੰਦ ਨਹੀਂ ਹੋਣਾ।
ਜੀ।
ਇਹ ਕਰਕੇ ਸਾਡੀ ਇਹ ਚੀਜ਼ਾਂ ਚਾਹੁੰਦੇ ਆ ਵੀ ਸਾਨੂੰ ਇਹ ਚੀਜ਼ਾਂ ਦਾ ਇਨਸਾਫ ਮਿਲੇ ਤੇ ਅਸੀਂ ਕੁਝ ਨਹੀਂ, ਸਾਡੀਆਂ ਹੱਕੀ ਮੰਗਾਂ ਜਿਹੜੀਆਂ ਮੰਗੀਆਂ ਜਾਣ।
ਓਕੇ ਜੀ, ਧੰਨਵਾਦ।
ਓਕੇ, thank you.
ਠੇਕੇਦਾਰੀ ਸਿਸਟਮ ਬੰਦ ਕੀਤਾ ਜਾਵੇ, ਠੇਕੇਦਾਰੀ ਸਿਸਟਮ ਬੰਦ ਕੀਤਾ ਜਾਵੇ। ਇੱਕ ਜਿਹੜੇ CHB ਕਾਮੇ ਰੱਖੇ ਆ, ਉਹਨਾਂ ਨੂੰ ਸਰਕਾਰ ਇੱਕ ਮੁਲਾਜ਼ਮ ਨੂੰ 51,000 ਰੁਪਈਆ ਸੈਲਰੀ ਦੇ ਰਹੀ ਆ ਤੇ ਠੇਕੇਦਾਰ ਉਹਨਾਂ ਨੂੰ ਜਿਹੜਾ ਵਾ 10,000 ਰੁਪਈਆ ਸੈਲਰੀ ਦੇ ਰਿਹਾ ਵਾ। ਇਹ ਠੇਕੇਦਾਰੀ ਸਿਸਟਮ ਬੰਦ ਕਰਕੇ ਰੈਗੂਲਰ ਭਰਤੀ ਕੀਤੀ ਜਾਵੇ। ਜਦੋਂ ਆਪਣੀ ਭਗਵੰਤ ਮਾਨ ਦੀ ਆਪ ਸਰਕਾਰ ਨੇ ਬਣਨਾ ਸੀ, ਉਦੋਂ ਇਹਨਾਂ ਨੇ ਐਲਾਨ ਕੀਤਾ ਸੀ ਕਿ ਜਿਹੜਾ ਬਿਜਲੀ ਬੋਰਡ ਪ੍ਰਾਈਵੇਟ ਦੇ ਹੱਥਾਂ ਦੇ ਵਿੱਚ ਚਲੇ ਗਿਆ ਵਾ, ਉਹਨੂੰ ਇਹ ਬਿਜਲੀ ਬੋਰਡ ਨੂੰ ਪਹਿਲੇ ਪਹਿਲੇ ਰੂਪ 'ਚ ਲਿਆਉਣਗੇ, ਪਾਵਰ ਕਾਰਪੋਰੇਸ਼ਨ ਦਾ ਨਾਮ ਬਦਲ ਕੇ ਬਿਜਲੀ ਬੋਰਡ ਕੀਤਾ ਜਾਊਗਾ। ਤੇ ਜਿਹੜੀਆਂ ਸਾਡੀਆਂ ਹੱਕੀ ਮੰਗਾਂ ਵਾ, ਉਹਦੇ ਵਿੱਚ ਇਹੋ ਹੀ ਆ ਵੀ ਰੈਗੂਲਰ ਭਰਤੀ ਕੀਤੀ ਜਾਵੇ, ਜਿਹੜੇ ਕੱਚੇ ਕਾਮੇ ਉਹਨਾਂ ਨੂੰ ਪੱਕਾ ਕੀਤਾ ਜਾਵੇ। ਸਾਡੇ RTM OC ਜਿਨ੍ਹਾਂ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਵਾ, ਉਹ 15-15 20-20 ਹਜ਼ਾਰ ਰੁਪਈਆ ਤਨਖਾਹ ਉਹਨਾਂ ਦੀ ਘੱਟ ਆ ਦੂਸਰੇ ਮੁਲਾਜ਼ਮਾਂ ਨਾਲੋਂ। ਉਹ ਵੀ ਸਾਡਾ ਜਿਹੜਾ ਵਾ ਉਹ ਮੰਗ ਮੇਨ ਆ। 295/19 ਜਿਨ੍ਹਾਂ ਦਾ ਯਾਨੀ ਕਿ ਉਹਨਾਂ ਨੂੰ ਤਨਖਾਹਾਂ 3-3 4-4 ਸਾਲ ਹੋ ਗਏ ਆ, ਉਹਨਾਂ ਨੂੰ ਤਨਖਾਹਾਂ ਪੂਰੀਆਂ ਨਹੀਂ, ਉਹਨਾਂ ਨੇ ਆਪਣੀ ਪੂਰੀ ਕਰ ਲਈ ਆ 3 ਸਾਲ ਪ੍ਰੋਵੀਜ਼ਨ ਪੀਰੀਅਡ, ਤੇ ਉਹਨਾਂ ਨੂੰ ਜਿਹੜੀ ਆ ਉਹਨਾਂ ਦੀ ਸੈਲਰੀ ਪੂਰੀ ਕੀਤੀ ਜਾਵੇ। ਹੋਰ ਹਾਂਜੀ, 35 ਮੰਗਾਂ ਜੇ ਸਾਡੀਆਂ।
ਓਕੇ ਜੀ, ਧੰਨਵਾਦ। ਠੀਕ ਹੈ, ਓਕੇ। ਤੁਸੀਂ ਵੇਖ ਰਹੇ ਹੋ ਬਾਬਾ ਬਕਾਲਾ ਤੋਂ ਲਾਈਵ ਤਸਵੀਰਾਂ, ਜੋ ਕਿ ਇਹਨਾਂ ਵੀਰਾਂ ਦੀਆਂ ਕਿਤੇ ਨਾ ਕਿਤੇ ਮੰਗਾਂ ਬਿਲਕੁਲ ਰਾਈਟ ਆ ਤੇ ਸਰਕਾਰ ਨੂੰ ਇਹਨਾਂ ਤੱਕ ਜ਼ਰੂਰ ਪਹੁੰਚ ਕਰਨੀ ਚਾਹੀਦੀ, ਜੋ ਅੱਜ ਇਹ ਹੱਕੀ ਮੰਗਾਂ ਲੈ ਕੇ ਇੱਥੇ ਬੈਠੇ ਆ ਤੇ ਆਮ ਪਬਲਿਕ ਦੇ ਨਾਲ ਵੀ ਆ। ਤੇ ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਬਾਬਾ ਬਕਾਲਾ ਤੋਂ ਬਿਜਲੀ ਘਰ ਤੋਂ ਵਿਖਾ ਰਹੇ ਆ।
ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਮੈਡਮ ਜੀ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੀਆਂ ਜੋ ਵੀ ਸਾਡੀਆਂ ਹੱਕੀ ਮੰਗਾਂ ਵਾ, ਉਹਦੇ ਵਿੱਚ ਜਿਵੇਂ ਕਿ ਇਹ ਸਭ ਤੋਂ ਸਾਡੀ ਪਹਿਲੀ ਹੱਕ ਮੰਗ ਆ ਵੀ ਜੇ ਕੋਈ ਫੌਜੀ ਆ, ਉਹ ਬਾਰਡਰ ਦੇ ਉੱਤੇ ਸ਼ਹੀਦ ਹੁੰਦਾ ਵਾ, ਉਹਨੂੰ ਆਪਾਂ ਸ਼ਹੀਦ ਦਾ ਦਰਜਾ ਦਿੰਦੇ ਆ। ਤੇ ਇੱਕ ਸਾਡਾ ਬਿਜਲੀ ਮੁਲਾਜ਼ਮ ਆ, ਉਹ ਵੀ ਤਾਂ ਸਾਡਾ ਬਿਜਲੀ ਮੁਲਾਜ਼ਮ ਵੀ ਤਾਂ ਲੋਕਾਂ ਦੀ ਸੇਵਾ ਹੀ ਕਰਨ ਡਿਆ ਇੱਥੇ। ਉਹ ਲੋਕਾਂ ਦੀ ਸੇਵਾ ਹੀ ਕਰਨ ਡਿਆ ਵਾ। ਲੋਕਾਂ ਦੀ ਸੇਵਾ ਕਰਦਾ, ਜੇ ਕੋਈ ਅਚਾਨਕ ਹਾਦਸਾ ਹੁੰਦਾ ਵਾ ਤਾਂ ਉਹਨੂੰ ਘੱਟੋ ਘੱਟ 1 ਕਰੋੜ ਦਾ ਮੁਆਵਜ਼ਾ ਦੇਣਾ ਚਾਹੀਦਾ ਵਾ ਤੇ ਬਾਕੀ ਉਹਨੂੰ ਇੱਕ ਸ਼ਹੀਦ ਦਾ ਦਰਜਾ ਵੀ ਦੇਣਾ ਚਾਹੀਦਾ ਵਾ। ਪਿਛਲੇ ਸਮੇਂ ਤੋਂ ਸਾਡੇ ਜਿਹੜੇ ਆਰਟੀਆਂ ਵੀਰ ਵਾ, ਉਹਨਾਂ ਨੂੰ ਉਹਨਾਂ ਦਾ ਬਣਦਾ ਹੱਕ ਨਹੀਂ ਦਿੱਤੇ ਜਾ ਰਹੇ। ਜੋ ਵੀ ਮਤਲਬ ਆਪਣੇ 295 ਬਟਾ 19 ਵਾਲੇ ਆ, ਉਹ ਆਪਣਾ ਪ੍ਰੋਬੇਸ਼ਨ ਪੀਰੀਅਡ ਪੂਰਾ ਕਰ ਚੁੱਕੇ 3 ਸਾਲ, ਪਰ।